ਬਹੁਤ ਹੀ ਸਤਿਕਾਰਯੋਗ ਗੁਰੂ ਖਾਲਸਾ ਜੀ ਵੈਗੁਰ ਜੀ ਦਾ ਖਾਲਸਾ ਵੈਗੁਰ ਜੀ ਦੇ ਪਤੇ ਪਹਿਲਾਂ ਤਾਂ ਸਾਰੀ ਸੰਗਤ ਦਾ ਪਰਮਾਤਮਾ ਦਾ ਗੁਰੂ ਮਹਾਰਾਜ ਅੱਗੇ ਪਾਛਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਗੁਰੂ ਨੇ ਇੰਨੀ ਬਖਸ਼ਿਸ਼ ਕੀਤੀ ਹੈ ਕਿ ਆਪਾਂ ਸੇਵਾ ਕਰ ਸਕੀਏ ਅੱਜ ਪੰਜਾਬ ਦੇ ਹਾਲਾਤ ਬਹੁਤ ਹੀ ਖਰਾਬ ਨੇ ਜਿੰਨੇ ਖੈ ਦਿਖ ਦੇਖਣ ਵਾਲੀ ਗੱਲ ਹੀ ਨਹੀਂ ਹੈ ਇੰਨੇ ਖਰਾਬ ਨੇ ਅੱਜ ਸਾਡੀ ਸਾਰੀ ਡਿਊਟੀ ਬਣਦੀ ਹੈ ਕਿ ਆਪਾਂ ਸਾਰੇ ਜਾਣੇ ਜੋ ਸੇਵਾ ਦੇ ਵਿੱਚ ਯੋਗਦਾਨ ਪਾ ਸਕਦੇ ਆ ਉਹ ਆਪਾਂ ਯੋਗਦਾਨ ਪਾਈ ਅਸੀਂ ਵੀ ਤਿੰਨੇ ਭਰਾਵਾਂ ਨੇ ਸਲਾਹ ਕੀਤੀ ਆ ਦਸ਼ਨਤਾਈਵਾਲ ਨੇ ਚਰਨਜੀਤ ਨੇ ਮੈਨੇ ਕਿ ਆਪਣੀ ਵੀ ਡਿਊਟੀ ਬਣ ਜਾਈਏ ਕਿ ਆਪਾਂ ਘੱਟੋ ਘੱਟ 10 ਕਰੋੜ ਰੁਪਇਆ ਆ ਜਿਹੜੇ ਹਲਾਕ ਪੈਦਾ ਹੋਏ ਨੇ ਉਹਦੇ ਵਿੱਚ ਆਪਾਂ ਖਰਚ ਕਰੀਏ ਪਹਿਲਾਂ ਵੀ ਗੁਰੂ ਨੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਜਦੋਂ ਤਾਮਲਾਡੂ ਦੇ ਵਿੱਚ ਸੁਨਾਮੀ ਆਈ ਹੈ ਉਦੋਂ ਵੀ ਅਸੀਂ ਹੱਥੀ ਸੇਵਾ ਕੀਤੀ ਜਾ ਕੇ ਉੱਥੋਂ ਵੀ ਇੱਕ ਟ੍ਰੇਨ ਭਰ ਕੇ ਸੀ ਲੈ ਕੇ ਗਏ ਸੀ ਤਕਰੀਬਨ 1 ਮਹੀਨਾ ਜੀ 350 ਬੰਦੇ ਦੀ ਟੀਮ ਦੇ ਨਾਲ ਰਹੇ ਸੀਗੇ ਇਸੇ ਤਰ੍ਹਾਂ ਕਿਸਾਨ ਅਦੁੱਲ ਨੇ ਚੱਲਿਆ ਬਹੁਤ ਵੱਡਾ ਤਕਰੀਬਨ ਸਾਲ ਚੱਲਿਆ ਉੱਥੇ ਵੀ ਕੋਸ਼ਿਸ਼ ਕੀਤੀ ਕਿ ਵੱਧ ਤੋਂ ਵੱਧ ਜੋ ਕਰ ਸਕਦੇ ਸੀਗੇ ਉਹ ਕਰਦੇ ਤੇ ਉੱਥੇ ਵੀ ਜਾ ਕੇ ਅਸੀਂ 3 ਸਾਲ ਪੜ ਆਪਣੇ ਹੱਥੀ ਸੇਵਾ ਕੀਤੀ ਇੱਥੇ ਵੀ ਸਾਡੀ ਕੋਸ਼ਿਸ਼ ਇਹੀ ਹੋਊਗੀ ਕਿ ਜਿੱਥੇ ਪੈਸੇ ਲਾਉਣੇ ਨੇ ਉੱਥੇ ਜਾ ਕੇ ਆਪ ਸਰਵੇ ਕਰਕੇ ਆਪਣੀ ਟੀਮਾਂ ਨਾਲ ਜਾ ਕੇ ਆਪ ਹੱਥੀ ਸੇਵਾ ਕਰੀਏ ਸੋ ਇਹ ਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ ਇਹਦੇ ਚ ਮੈਂ ਸਾਰਿਆਂ ਨੂੰ ਵੀ ਬੇਨਤੀ ਕਰਦਾ ਹੱਥ ਵੰਨ ਕੇ ਬੇਨਤੀ ਕਰਦਾ ਕਿ ਆਪਾਂ ਸਾਰੇ ਜਣੇ ਸਿਆਸਤ ਛੋੜ ਛੱਡ ਕੇ ਕਿਸੇ ਨੂੰ ਮਾਰਾ ਕਹਿਣਾ ਨਾ ਨਿਮ ਕਰਨਾ ਉਹ ਨਹੀਂ ਕਿ ਫਲਾਨਿਆ ਨਹੀਂ ਕੀਤਾ ਜੋ ਜਿੰਨਾ ਕਰ ਰਿਹਾ ਹੈ ਉਹਦਾ ਉਹਦਾ ਧੰਨਵਾਦ ਕਰੀਏ ਦੇਖੋ ਹਰ ਬੰਦੇ ਦੀ ਆਪ ਕੋ ਆਪਣੀ ਉਹ ਹੁੰਦੀ ਹੈ ਕੋਈ ਬੰਦਾ ਹੱਥੀ ਕੰਮ ਕਰ ਸਕਦਾ ਹੈ ਕੋਈ ਚਾਰ ਪੈਸੇ ਵੱਧ ਲਾ ਸਕਦਾ ਹੈ ਕੋਈ ਘੱਟ ਲਾ ਸਕਦਾ ਹੈ ਆਪਾਂ ਦਾ ਜੋ ਜਿੰਨਾ ਕਰਦਾ ਹੈ ਉਹਦਾ ਧੰਨਵਾਦ ਕਰੀਏ ਸੋ ਮੈਂ ਸੰਗਤ ਦੇ ਅੱਗੇ ਆਤਮਾਨਕ ਬੇਨਤੀ ਕਰਦਾ ਕਿ ਜੋ ਜਿੰਨਾ ਤੁਸੀਂ ਸਹਿਯੋਗ ਦੇ ਸਕਦੇ ਹੋ ਸਾਡਾ ਸਹਿਯੋਗ ਜੁਰ ਦਿਓ ਮੇਰੀ ਇਹ ਕੋਸ਼ਿਸ਼ ਹੋਊਗੀ ਕਿ ਜਿੱਥੇ ਵਾਕਈ ਲੋੜਵੰਦ ਲੋਕ ਨੇ ਉੱਥੇ ਜਾ ਕੇ ਆਪਾਂ ਸੇਵਾ ਕਰ ਸਕੀਏ ਇਹ ਮੇਰੀ ਆਤਮਾਨਕ ਬੇਨਤੀ ਹੈ ਕੱਲ ਨੂੰ ਅਸੀਂ ਉੱਧਰ ਮਖੂ ਅੰਮ੍ਰਿਤਸਰ ਦੇ ਏਰੀਆ ਚ ਗੁਰਦਾਸਪੁਰ ਦੇ ਦੀ ਚਾਹਾਂਗੇ ਉੱਥੇ ਕੋਸ਼ਿਸ਼ ਕਰਾਂਗੇ ਕਿ ਜਾ ਕੇ ਅਸੀਂ ਆਪ ਵੀ ਪਤਾ ਕਰ ਸਕੀਏ ਤੇ ਤੁਹਾਨੂੰ ਵੀ ਹੱਥ ਵਨ ਕੇ ਬੇਨਤੀ ਕਰਦਾ ਕਿ ਤੁਸੀਂ ਸਾਨੂੰ ਜਰੂਰ ਸਹੀ ਸਹਾ ਦਿਓ ਤੇ ਸਾਰਿਆਂ ਦੀ ਇੱਕ ਹੱਥ ਵਨ ਕੇ ਬੇਨਤੀ ਹੈ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਛਿਰਵਾ ਗੁਰੂ ਜੀ